ਸਤਿ ਸ਼੍ਰੀ ਅਕਾਲ ਪੀਪੀ 32 ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ ਸੰਘਣੀ ਧੁੰਦ ਕਰਕੇ ਆਜ ਦਿਨ ਕੋਈ ਨਾ ਕੋਈ ਹਾਦਸਾ ਹੋ ਰਿਹਾ ਜਿਸ ਕਰਕੇ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਹਨ ਹੁਣ ਨੈਸ਼ਨਲ ਹਾਈਵੇ ਦਾਣਾ ਮੰਡੀ ਟੋਸਾ ਦੇ ਕਟ ਨੇੜੇ ਖੜੇ ਟਰੱਕ ਵਿੱਚ ਇੱਕ ਮੋਟਰਸਾਈਕਲ ਜਾ ਵਜਦਾ ਜਿਸ ਤੋਂ ਬਾਅਦ ਭਿਆਨਕ ਹਾਦਸਾ ਹੁੰਦਾ ਇਸ ਟੱਕਰ ਤੋਂ ਬਾਅਦ ਅਤੇ ਮੋਟਰਸਾਈਕਲ ਤੇ ਸਵਾਰ ਪਤੀ ਪਤਨੀ ਜਿਹੜੇ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ ਇੱਕ ਵਿਅਕਤੀਕ ਔਰਤ ਦੀ ਮੌਤ ਹੋ ਜਾਂਦੀ ਹੈ ਨੈਸ਼ਨਲ ਹਾਈਵੇ ਦਾਣਾ ਮੰਡੀ ਪਿੰਡ ਟੋਸਾ ਦੇ ਕਟ ਨੇੜੇ ਨੈਸ਼ਨਲ ਹਾਈਵੇ ਤੇ ਖੜੇ ਟਰੱਕ ਵਿੱਚ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ ਜਿਸ ਕਰਕੇ ਮੋਟਰਸਾਈਕਲ ਤੇ ਜਾ ਰਹੇ ਪਤੀ ਪਤਨੀ ਦੀ ਜਿਹੜੀ ਹੈ ਦਰਦਨਾਕ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਇਸ ਮੌਕੇ ਜਾਣਕਾਰੀ ਦਿੰਦੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਸੁਰਿੰਦਰ ਸ਼ਿੰਦਾ ਜੋ ਕਿ ਸਮਾਜ ਸੇਵੀ ਵੀ ਨੇ ਰੈਲ ਮਾਜਰੇ ਤੋਂ ਉਹਨਾਂ ਦੱਸਿਆ ਕਿ ਸਪਲੈਂਟਰ ਮੋਟਰਸਾਈਕਲ ਨੰਬਰ ਪੀਬੀਬੀਸੀ 2556 ਉਹ ਜੈਮਲ ਚਲਾ ਰਹੇ ਸਨ ਤੇ ਪਿੱਛੇ ਉਹਨਾਂ ਦੀ ਧਰਮ ਪਤਨੀ ਬੈਠੀ ਹੋਈ ਸੀਗੀ ਜੋ ਕਿ ਹੈਡ ਆਫ ਬੇਟ ਤੋਂ ਭੋਗ ਦੇ ਪ੍ਰੋਗਰਾਮ ਤੋਂ ਵਾਪਸ ਪਰਤ ਰਹੇ ਸਨ ਤੇ ਮੋਟਰਸਾਈਕਲ ਦਾਣਾ ਮੰਡੀ ਟੋਸਾ ਦੇ ਕੱਟ ਦੇ ਨਜ਼ਦੀਕ ਪਹੁੰਚਾ ਤਾਂ ਨੈਸ਼ਨਲ ਹਾਈਵੇ ਤੇ ਉਹਨਾਂ ਦਾ ਮੋਟਰਸਾਈਕਲ ਖੜੇ ਟਰੱਕ ਨੰਬਰ ਪੀਬੀ 11 ਬੀ ਐਨ 1076 'ਤੇ ਜਾ ਵਜਿਆ ਜਿਸ ਕਰਕੇ ਦੋਨੋਂ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ ਰੋਪੜ ਵਿਖੇ ਲਜਾਇਆ ਜਾ ਰਿਹਾ ਸੀ ਇਤਿਹਾਸ ਹਸਪਤਾਲ ਪਹੁੰਚਦੇ ਸਾਰੀ ਦੋਵਾਂ ਦੀ ਮੌਤ ਹੋ ਗਈ ਤਾਂ ਵੱਡੇ ਸਵਾਲ ਨੇ ਕਿ ਟਰੱਕ ਜੇਕਰ ਸੜਕ ਤੇ ਖੜਾ ਸੀ ਪਿੱਛੇ ਰਿਫਲੈਕਟਰ ਕਿਉਂ ਨਹੀਂ ਸੀ ਜਾਂ ਪਿੱਛੇ ਹੋਰ ਇਸ ਤਰੀਕੇ ਦੀ ਆਈਡੈਂਟੀਫਿਕੇਸ਼ਨ ਕਿਉਂ ਨਹੀਂ ਸੀਗੀ ਜਿਹਦੇ ਕਰਕੇ ਪਿੱਛੋਂ ਆਈਡੈਂਟੀਫਾਈ ਹੋਵੇ ਕਿ ਟਰੱਕ ਖੜਾ ਹੈ ਦੂਜੀ ਗੱਲ ਸੰਘਣੀ ਧੁੰਦ ਕਰਕੇ ਸਾਨੂੰ ਥੋੜੀ ਸਪੀਡ ਦੀ ਲਿਮਟ ਵੀ ਰੱਖਣੀ ਚਾਹੀਦੀ ਆ ਕਾਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਸੜਕਾਂ ਤੇ ਆਮ ਲਿਖਿਆ ਹੁੰਦਾ ਕਦੇ ਵੀ ਨਹੀਂ ਨਾਲੋਂ ਦੇਰੀ ਭਲੀ ਤਾਂ ਥੋੜਾ ਹੌਲੀ ਚੱਲਣਾ ਚਾਹੀਦਾ ਔਰ ਸੰਘਣੀ ਧੁੰਦ ਚ ਬਚਾਅ ਕਰਨਾ ਚਾਹੀਦਾ ਆਪਣਾ ਵੀ ਤੇ ਆਪਣੇ ਪਰਿਵਾਰ ਦਾ ਵੀ ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ ਉਹ ਤੁਹਾਡੇ ਕੀ ਲੱਗਦੇ ਸੀਗੇ ਜੀ ਮੇਰੀ ਭੈਣ ਲੱਗਦੀ ਹੈ ਜੀ ਮੇਰੇ ਚਾਚਾ ਜੀ ਦੀ ਬੇਟੀ ਹੈ ਤੇ ਉਹ ਹਾਦਸੇ ਚ ਕੋਣ ਕੋਣ ਸੀ ਮੋਟਰਸਾਈਕਲ ਤੇ ਪੁਰਾਣਾ ਆਰ ਕੁੜੀ ਸੀ ਸਾਡੇ ਠੀਕ ਹੈ ਜੀ ਤੇ ਇੱਥੇ ਆਪਣਾ ਇੱਕ ਹੋਰ ਅੱਜ ਮੌਤ ਹੋਈ ਸੀ ਜਿਹਦਾ ਭੋਗ ਸੀਗਾ ਅੱਜ ਹੈਡੋ ਬੰਦ ਦੇ ਵਿੱਚ ਉਥੋਂ ਵਾਪਸੀ ਆ ਰਹੇ ਸੀਗੇ ਉਹ ਕਿਉਂ ਤੋਂ ਜਦ ਵਾਪਸੀ ਆਇਆ ਤਾਂ ਰੋਡ ਦੇ ਉੱਤੇ ਗੱਡੀ ਖੜੀ ਸੀਗੀ ਜਿਹੜੀ ਕਿ ਬਿਲਕੁਲ ਉੱਚ ਖੜੀ ਹੋਈ ਹੈ ਜਿਵੇਂ ਪਹਿਲਾਂ ਵੀ ਅਸੀਂ ਬਹੁਤ ਲੋਕਾਂ ਨੂੰ ਦੱਸਿਆ ਇਸ ਕਰਕੇ ਵੀ ਉੱਥੇ ਜੋ ਬਹੁਤ ਬੁਰਾ ਹਾਲ ਹੁੰਦਾ ਹੈ ਫੈਕਟਰੀਆਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਗਲਤ ਢੰਗ ਨਾਲ ਖੜੀ ਕੀਤੀ ਜਾਂਦੇ ਆ ਜਿਸ ਨਾਲ ਅਜਿਹਾ ਬੜਾ ਤਰੁਕੜਾ ਹੋਈ ਹੈ ਕਿੰਨੇ ਜਣੇ ਦੀ ਮੌਤ ਹੋਈ ਹੈ ਇਹ ਦੋ ਹੋਈ ਹੈ ਇਹ ਤੇ ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ ਹਾਂ ਮੇਰੇ ਖਿਆਲ ਚ ਪੁਰਾਣਾ ਸਾਡਾ 35 ਸਾਲ ਦਾ ਸੀਗਾ ਕੁੜੀ ਆ ਜਿਹੜੀ 32 ਸਾਲ ਦੀ ਹੈ ਇਹਦੇ ਬੱਚੇ ਵੀ ਸੀਗੇ ਹਾਂਜੀ ਹਾਂਜੀ ਬੱਚੇ ਹੈਗੇ ਆ ਬੱਚੇ ਤਿੰਨ ਨੇ ਮਿਲਗੇ ਨਾਲ ਕੁੜੀਆਂ ਵੀ ਆ ਤਾਂ ਇਹਨਾਂ ਦੀ ਮੌਤ ਹੋਈ ਆ ਉਹਦਾ ਮੁੰਡੇ ਦਾ ਕੀ ਨਾਂ ਸੀ ਹਾਂ ਜੰਮੂ ਵਹਿ ਜੈਮਲ ਕਹਿੰਦੇ ਸੀਗੇ ਉਹਦਾ ਕੱਚਾ ਨਾਮ ਜੰਮੂ ਆ ਉਹਦਾ ਜੈਮਲ ਜੈਮਲ ਸਾਨੂੰ ਉਹਦਾ ਰੱਬ ਵਾਲਾ ਫਾਦਰ ਦਾ ਨਾਮ ਇਹ ਕੁੜੀ ਦਾ ਕੀ ਨਾਂ ਸੀ ਪ੍ਰੀਤੋ ਦੇਵੀ ਸੀਗੇ ਉਹ ਸਾਰੇ ਪਰਿਵਾਰ ਦੇ ਵਿੱਚ ਤਾਂ ਕੋਈ ਨਵਾਂ ਨਾਮ ਰੱਖਿਆ ਹੋਊਗਾ ਪਰ ਸਸੀਂ ਤਾਂ ਪਹਿਲਾਂ ਇਹਨੂੰ ਸ਼ੁਰੂ ਤੋਂ ਹੋਰ ਆਪਣੇ ਨਾਮ ਤੇ ਕੱਚੇ ਨਾਮ ਤੋਂ ਜਾਣਦੇ ਸੀ ਮੰਗ ਤਾਂ ਇਹੀ ਆ ਜੀ ਦੇਖੋ ਹੁਣ ਐਡਾ ਤਕੜਾ ਹਾਸਾ ਹੋ ਗਿਆ ਇਹ ਸਰਕਾਰ ਨੂੰ ਚਾਹੀਦਾ ਵੀ ਹੈ ਜਿਹੜੇ ਡਬਲ ਰੋਡ ਬਣਾਏ ਆ ਇਹਦੇ ਉੱਤੇ ਜਿਹੜਾ ਮਤਲਬ ਇਹ ਮੰਗ ਸਾਡੀ ਇਹੀ ਆ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਸਾਡੇ ਜਵਾਨ ਪਰਿਵਾਰ ਗਏ ਆ ਮੌਤਾਂ ਹੋਈ ਹੈ ਬਹੁਤ ਮਰਦ ਭਾਗੀ ਗੱਲ ਹੋਈ ਹੈ ਤੇ ਉਹ ਜਿਹੜਾ ਡਰਾਈਵਰ ਮੌਕੇ ਤੇ ਭੱਜ ਗਿਆ ਕਹਿੰਦੇ ਉੱਥੇ ਤੇ ਗੱਡੀ ਵੀ ਰੌਂਕ ਲਾ ਖੜੀ ਸੀਗੀ ਇਹੀ ਕੱਲ ਅਸੀਂ ਕੱਲ ਸਿਦਾ ਪ੍ਰਧਾਨ ਜੀ ਐਸੇ ਕਰਕੇ ਅਸੀਂ ਕੱਲ ਵੀ ਇਹ ਬੇਨਤੀ ਕੀਤੀ ਸੀ ਪ੍ਰਧਾਨ ਜੀ ਨੇ ਬਾਕੀ ਪ੍ਰਧਾਨ ਜੀ ਬਹੁਤ ਦੁੱਖ ਦਾ ਇਹ ਘਟਨਾ ਪਹਾੜ ਟੁੱਟਿਆ ਪਰਿਵਾਰ ਤੇ ਜਵਾਨ ਸਾਡੀ ਧੀ ਗਈ ਆ ਜੀ ਜਵਾਨ ਸਾਡਾ ਜੁਆਈ ਗਿਆ ਪਿੰਡ ਦਾ ਜੀ ਇਹ ਇਹ ਇਹਦੇ ਬਾਰੇ ਮੈਂ ਪਰਸੋਂ ਦਾ ਪ੍ਰਸ਼ਾਸਨ ਦੇ ਮਗਰ ਪੇਟ ਰਿਆ ਵੀ ਜਿਹੜੀ ਗੈਰ ਕਾਨੂੰਨੀ ਪਾਰਕਿੰਗ ਫੈਕਟਰੀ ਦੇ ਅੱਗੇ ਹੋ ਰਹੀ ਹੈ ਵੀ ਪ੍ਰਸ਼ਾਸਨ ਕੋਈ ਵੱਡੇ ਹਾਦਸੇ ਦੀ ਰਡ ਕਰਦਾ ਉਹ ਅੱਜ ਹਾਦਸਾ ਪੂਰਾ ਹੋ ਗਿਆ ਸੋ ਇਸ ਕਰਕੇ ਇਹ ਜਿਹੜੀ ਲਾ ਪ੍ਰੋਵਾਈਡ ਟਰੱਕ ਡਰਾਈਵਰ ਦੀ ਹੈ ਇਹ ਉਹਦੇ ਜੇ ਪੇਪਰ ਮਿਲਦੇ ਤੇ ਖਾਲੀ ਗੱਡੀ ਕਰਕੇ ਆਇਆ ਖਾਲੀ ਕਰਨ ਤੇ ਬਾਅਦਿਆ ਮੇਨ ਰੋਡ ਦੇ ਉੱਤੇ ਗੱਡੀ ਖੜੀ ਕਰਕੇ ਉਥੇ ਚਾਹ ਆ ਕੋ ਚਾਹ ਪੀਤੀ ਹੈ ਤੇ ਮੁੜ ਕੇ ਇਨਸਾਨੀਅਤ ਤੌਰ ਤੇ ਵੱਜ ਗਏ ਐਕਸੀਡੈਂਟ ਹੋ ਗਿਆ ਉਹ ਡਰਾਈਵਰ ਆਪਣੀ ਗੱਡੀ ਨੂੰ ਪੇਪਰ ਕੱਢ ਕੇ ਭੱਜਿਆ ਇਹ 32 ਦੇ 35 ਮਿੰਟ ਉੱਥੇ ਮੈਂ ਮੁੰਡਾ ਤੜਫਦਾ ਰਿਹਾ ਲੜਕੀ ਦੀ ਤਾਂ ਡੈਥ ਹੋ ਗਈ ਮੁੰਡਾ ਤੇ 32 ਦੇ 35 ਮਿੰਟ ਪਿਆ ਰਿਹਾ ਇਨਸਾਨੀਅਤ ਤੌਰ ਤੇ ਜੇ ਚੱਕਦਾ ਉਹ ਸ਼ਾਇਦ ਪਰਮਾਤਮੇ ਕਰ ਬਨੋਂ ਆਕਸੀਜਨ ਸਮੇਂ ਸਿਰ ਮਿਲ ਜਾਂਦੀ ਟ੍ਰੀਟਮੈਂਟ ਮਿਲ ਜਾਂਦਾ ਫਸਟ ਹੈਂਡ ਮਿਲ ਜਾਂਦੀ ਤਾਂ ਸ਼ਾਇਦ ਸਾਡਾ ਮੁੰਡਾ ਸਾਡੇ ਕੋਲ ਜੀਵਾਂ ਹੁੰਦਾ ਉਹਨੂੰ ਇਹ ਪਰਿਵਾਰ ਵਾਲੇ ਉਹਦੇ ਜਿਹੜੇ ਇੱਥੇ ਸਹੁਰਿਆਂ ਦੇ ਆ ਸਾਡੇ ਮੱਕਣੂ ਨਹੀਂ ਆ ਰਿੰਕੂ ਨਹੀਂ ਇਹ ਲੈ ਕੇ ਉਹਨੂੰ ਹਸਪੀਟਲ ਲੈ ਕੇ ਆ ਤੇ ਫਿਰ ਵੀ ਰਾਸਤੇ ਜਿੰਨਾ ਉੱਥੇ ਹਸਪੀਟਲ ਜਾ ਕੇ ਪੌਣੇ ਘੰਟੇ ਬਾਅ ਇਸ ਕਰਕੇ ਇਹ ਗੱਡੀ ਵਾਲੇ ਦਾ ਪਰਚਾ ਬਣਦਾ ਹੀ ਬਣਦਾ ਜਰ ਤੱਕ ਡਰਾਈਵਰ ਨੂੰ ਗ੍ਰਿਫਤਾਰ ਨਹੀਂ ਕਰਦੇ ਸਟਰੋਂਗਲੀ ਜਿਹੜਾ ਆ ਆਈਵੀਐਨ ਵੀਐਨ ਐਸ ਦਾ ਨਵਾਂ ਕਾਨੂੰਨ ਬਣਿਆ ਉਹਦੇ ਤਾਰ ਤੇ ਪਰਚਾ ਨਹੀਂ ਦਰਜ ਕਰਦੇ ਇਹ ਡਰਾਈਵਰ ਗੱਡੀ ਵਾਲੇ ਦਾ ਪਰਚਾ ਹੋਣਾ ਹੀ ਹੋਣਾ ਅਸੀਂ ਮੰਗ ਕਰਦੇ ਜਿਹੜੇ ਗੈਰਕਾਨੂੰਨੀ ਫੈਕਟਰੀਆਂ ਤੇ ਪਾਰਕਿੰਗਾਂ ਦੇ ਇਹਨਾਂ ਦੇ ਉੱਤੇ ਵੀ ਨਾਲ ਪਰਚਾ ਦਰਜ ਹੋਣਾ ਚਾਹੀਦਾ ਤਾਂ ਕਿ ਜਿਹੜੇ ਹੁਣ ਜੀ ਤੱਕ ਗਏ ਗਿਆ ਉਹਨਾਂ ਦੇ ਪਿੱਛੇ ਬੱਚੇ ਆ ਬੱਚਿਆਂ ਦਾ ਭਵਿੱਖ ਦਾ ਕੁਝ ਦੇਖਿਆ ਜਾਵੇ ਇਹ ਪਾਜੀ ਸਾਨੂੰ ਨਾ 5 ਮਿੰਟ ਪਹਿਲਾਂ ਜਿਹੜੀ ਕਾਲ ਆਈ ਹੈਗੀ ਕੰਟਰੋਲ ਰੂਮ ਤੇ ਤੇ ਇਹ ਹਾਦਸਾ ਹੋਏ ਨੂੰ ਹੋ ਗਿਆ 15-20 ਮਿੰਟ لیکن 5:30 ਤੋਂ ਪਹਿਲਾਂ ਹੀ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਹਸਪੀਟਲ ਲੈ ਗਏ ਚੱਕੇ ਆਪਣੀ ਗੱਡੀ 'ਚ ਲੈ ਗਏ ਕਿੰਨੇ ਜਾ ਰਹੇ ਸੀ ਜ਼ਖਮੀ ਦੋ ਜਣੇ ਦੱਸ ਰਹੇ ਪਤੀ ਜੀ ਕਹਿੰਦੇ ਸੀ ਕਿ ਇੱਕ ਜੈਂਟਸ ਐ ਇੱਕ ਲੇਡੀ ਐ ਕਿਹੜੀ ਜਗ੍ਹਾ ਤੇ ਹਾਸਲ ਹੋਇਆ ਜਗਾ ਇਹ ਭਾਜੀ ਉਹ ਸੈਂਟੀਨਲ ਫੈਕਟਰੀ ਦੇ ਮੋੜੇ ਹੋਇਆਗਾ ਰੋਪੜ ਤੋ ਇਹ ਜਿਹੜੀ ਗੱਡੀ ਬਾਰੇ ਕੁਛ ਨਹੀਂ ਪਤਾ ਲੱਗਾ ਪਹਿਲਾਂ ਗੱਡੀ ਇੱਕ ਬੰਦੇ ਪਹਿਲਾਂ ਹੀ ਰੋਡ ਦੇ ਪਹਿਲਾਂ ਹੀ ਖੜੀ ਸੀਗੀ ਮੋੜੇ ਤੇ ਇਹਦੇ ਵਿੱਚ ਆ ਕੇ ਵੱਜ ਗਈ ਉਹ ਠੀਕ ਹੈ ਹਾਂਜੀ